hoshiarpur ਦੇ ਵਿੱਚ ਗੈਸ ਟੈਂਕਰ ਬਲਾਸਟ ਤੋਂ ਬਾਅਦ ਜੋ ਹਾਲਾਤ ਨੇ, ਇਹ ਲਾਈਵ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਵੇਲੇ ਜਲੰਧਰ hoshiarpur ਹਾਈਵੇ ਜਾਮ ਕਰ ਦਿੱਤਾ ਗਿਆ ਹੈ। ਜੋ ਪਿੰਡ ਵਾਲੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਹਾਦਸਾ ਹੋਇਆ ਨਹੀਂ ਹੈ, ਇਹ ਕਰਵਾਇਆ ਗਿਆ ਹੈ। ਵੱਡੇ ਇਲਜ਼ਾਮ ਲਗਾ ਰਹੇ ਨੇ। ਇਸ ਪੂਰੇ ਮਾਮਲੇ ਦੇ ਵਿੱਚ ਹੁਣ ਜਾਂਚ ਹੋਣੀ ਚਾਹੀਦੀ ਹੈ। ਪਰ ਟੈਂਕਰ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਨੇ ਅੱਡ ਮੰਡਿਆਲਾ ਇਲਾਕੇ ਦੇ ਵਿੱਚ, ਉਹ ਤਸਵੀਰਾਂ ਦੇਖ ਕੇ ਤੁਹਾਡੇ ਵੀ ਰੂਹ ਕੰਡੇ ਖੜੇ ਹੋ ਜਾਣਗੇ। ਇਹ ਦੁਕਾਨਾਂ ਸੀਗੀਆਂ, ਕੱਲ ਤੱਕ ਇਹਨਾਂ ਦੁਕਾਨਾਂ ਦੇ ਵਿੱਚ ਸਮਾਨ ਪਿਆ ਹੋਇਆ ਸੀ, ਲੋਕਾਂ ਦੀ ਰੋਜ਼ੀ ਰੋਟੀ ਇਹਨਾਂ ਦੁਕਾਨਾਂ ਤੋਂ ਚੱਲਦੀ ਸੀ, ਪਰ ਅੱਜ ਇਹ ਦੁਕਾਨਾਂ ਢਹਿ ਢੇਰੀ ਹੋ ਚੁੱਕੀਆਂ ਨੇ। ਇਸ ਤੋਂ ਇਲਾਵਾ ਲੋਕਾਂ ਦੇ ਘਰਾਂ ਦੇ ਵਿੱਚ ਜੋ ਵਹੀਕਲ ਸੀਗੇ, ਜੋ ਮੰਜੇ ਬਿਸਤਰੇ ਸੀ ਤੇ ਜਿਨ੍ਹਾਂ ਘਰਾਂ ਦੇ ਵਿੱਚ ਲੋਕ ਸੁੱਤੇ ਹੋਏ ਸੀ, ਉਹਨਾਂ ਘਰਾਂ ਦਾ ਕੀ ਹਾਲ ਹੋ ਗਿਆ ਹੈ, ਇਹ ਜ਼ਰਾ ਗੌਰ ਦੇ ਨਾਲ ਤਸਵੀਰਾਂ ਦੇਖ ਲਓ। hoshiarpur ਦੇ ਵਿੱਚ ਜਿਸ ਤਰੀਕੇ ਦੇ ਨਾਲ ਰਾਤ ਨੂੰ ਗੈਸ ਟੈਂਕਰ ਬਲਾਸਟ ਹੁੰਦਾ ਹੈ ਅਤੇ ਜੋ 4 ਘਰ ਅਤੇ 15 ਤੋਂ 20 ਦੇ ਕਰੀਬ ਦੁਕਾਨਾਂ ਸੀਗੀਆਂ, ਉਹ ਇਸ ਦੀ ਚਪੇਟ ਦੇ ਵਿੱਚ ਆ ਜਾਂਦੀਆਂ ਨੇ ਤੇ ਹਾਲਾਤ ਕਿਸ ਤਰੀਕੇ ਦੇ ਨਾਲ ਹੁਣ ਬਣੇ ਹੋਏ ਨੇ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, 50 ਤੋਂ ਵੱਧ ਲੋਕ ਝੁਲਸੇ ਨੇ, 80% ਤੱਕ ਲੋਕ ਜਿਹੜੇ ਨੇ ਝੁਲਸ ਗਏ ਨੇ, ਜਿਨ੍ਹਾਂ ਨੂੰ hoshiarpur ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ। ਤਾਂ ਜੈਪੁਰ ਵਰਗਾ ਇਹ ਹਾਦਸਾ ਮੰਨਿਆ ਜਾ ਰਿਹਾ ਹੈ। hoshiarpur ਜਲੰਧਰ ਜਿਹੜਾ ਮਾਰਗ ਹੈ, ਹਾਈਵੇ ਹੈ, ਉੱਥੋਂ ਦਿਲ ਕੰਬਾਊ ਹਾਦਸਾ ਇਹ ਵਾਪਰਦਾ ਹੈ, ਜਿੱਥੇ ਜ਼ਬਰਦਸਤ ਰਾਤ ਵੇਲੇ ਧਮਾਕੇ ਦੀ ਆਵਾਜ਼ ਆਉਂਦੀ ਹੈ। ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਬਾਹਰ ਹੋ ਕੀ ਗਿਆ, ਕਿਉਂਕਿ ਇੱਕਦਮ ਧਮਾਕੇ ਦੀ ਆਵਾਜ਼ ਆਉਂਦੀ ਹੈ। ਜਦੋਂ ਲੋਕ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਨੇ ਤੇ ਅੱਗ ਦੀਆਂ ਲਪਟਾਂ ਹੀ ਲਪਟਾਂ ਦੂਰ ਤੱਕ ਨਜ਼ਰ ਆਉਂਦੀਆਂ ਨੇ। 4 ਤੋਂ 5 ਕਿਲੋਮੀਟਰ ਤੱਕ ਸਿਰਫ ਅੱਗ ਦਾ ਤਾਂਡਵ ਲੋਕਾਂ ਨੂੰ ਦੇਖਣ ਨੂੰ ਮਿਲ ਰਿਹਾ ਤੇ ਇਸ ਪੂਰੇ ਮਾਮਲੇ ਦੇ ਵਿੱਚ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ। ਜੋ ਇਲਜ਼ਾਮ ਪਿੰਡ ਵਾਲਿਆਂ ਦੇ ਲੱਗ ਰਹੇ ਨੇ, ਉਹਨਾਂ ਦੇ ਮੁਤਾਬਕ ਗੈਸ ਚੋਰੀ ਹੁੰਦੀ ਸੀ ਰੋਜ਼ਾਨਾ, ਇਹ ਜਿਹੜਾ ਗੈਸ ਟੈਂਕਰ ਸੀ ਇੱਥੋਂ ਨਿਕਲਦਾ ਸੀ। ਤੇ ਵੱਡੇ ਸਵਾਲ ਜਿਹੜੇ ਖੜੇ ਹੋ ਰਹੇ ਨੇ, ਜਾਂਚ ਹੁਣ ਪ੍ਰਸ਼ਾਸਨ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਕੀਤੀ ਜਾਵੇਗੀ। ਪਰ ਜੋ ਲੋਕਾਂ ਦਾ ਨੁਕਸਾਨ ਹੋਇਆ ਹੈ, ਜਾਨੀ ਨੁਕਸਾਨ ਦੋ ਲੋਕਾਂ ਦਾ ਹੋਇਆ ਅਤੇ ਮਾਲੀ ਨੁਕਸਾਨ ਜਿਨ੍ਹਾਂ ਲੋਕਾਂ ਦਾ ਹੋਇਆ, ਇਹ ਤਸਵੀਰਾਂ ਉਹਨਾਂ ਤਬਾਹੀ ਦਾ ਗਵਾਹੀ ਜਿਹੜਾ ਹੈ ਉਹ ਭਰਦੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੜਕ ਜਿਹੜੀ ਹੈ ਕਾਲੇ ਰੰਗ ਦੀ ਹੋ ਚੁੱਕੀ ਹੈ। ਇੱਥੇ ਜੋ ਸੁਆਹ ਹੈ ਉਹ ਨਜ਼ਰ ਆ ਰਹੀ ਹੈ। ਲੋਕ ਸਵੇਰੇ ਇਕੱਠੇ ਹੋਏ ਨੇ। hoshiarpur, ਦਸੂਆ, ਤਲਵਾੜਾ ਤੋਂ ਰਾਤ ਵੇਲੇ ਜਿਹੜਾ ਹੈ ਅੱਗ ਤੇ ਕਾਬੂ ਪਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਂਦੀਆਂ ਨੇ। ਹਾਦਸੇ ਵਾਲੀ ਥਾਂ ਤੋਂ ਮਹਿਜ਼ 5 ਮੀਟਰ ਦੂਰੀ ਤੇ ਹੀ LPG gas plant ਹੈ ਤੇ ਦੱਸਿਆ ਜਾ ਰਿਹਾ ਕਿ ਉੱਥੇ ਰੋਜ਼ਾਨਾ ਜਾਇਆ ਜਾਂਦਾ ਸੀ। hoshiarpur ਦੀ ਜੋ ਡੀਸੀ ਹੈ, ਉਹਨਾਂ ਦੇ ਵੱਲੋਂ ਵੀ ਰੈਸਕਿਊ ਆਪਰੇਸ਼ਨ ਮੌਕੇ ਤੇ ਉਹ ਰਾਤ ਵੇਲੇ ਪਹੁੰਚੇ ਸੀ, ਪਰ ਜੋ ਸਵੇਰ ਦੀਆਂ ਤਸਵੀਰਾਂ ਆਈਆਂ ਨੇ ਉਸ ਨੂੰ ਦੇਖ ਕੇ ਹੈਰਾਨੀ ਹੋ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਦੁਕਾਨਾਂ ਦੇ ਅੰਦਰ ਜੋ ਸਮਾਨ ਪਿਆ ਸੀ ਉਹ ਸਭ ਪਿਘਲ ਚੁੱਕਾ ਹੈ। ਧਮਾਕੇ ਦੁਕਾਨਾਂ ਦੇ ਅੰਦਰ ਵੀ ਆਵਾਜ਼ਾਂ ਆਉਂਦੀਆਂ ਨੇ। ਜੋ ਵਾਇਰਿੰਗ ਹੈ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਿਜਲੀ ਦੀਆਂ ਤਾਰਾਂ ਸਾਰੀਆਂ ਖਰਾਬ ਹੋ ਚੁੱਕੀਆਂ ਨੇ। ਲੋਕਾਂ ਦੇ ਸ਼ਟਰ ਜਿਹੜੇ ਨੇ ਉਹ ਪਿਘਲ ਚੁੱਕੇ ਨੇ। ਇਹਨਾਂ ਮੰਜਿਆਂ ਤੇ ਲੋਕ ਸੁੱਤੇ ਹੋਏ ਸੀ। ਕੁਝ ਲੋਕ ਦੱਸ ਰਹੇ ਨੇ ਕਿ ਮੰਜੇ ਤੇ ਸੁੱਤੇ ਲੋਕ ਜਿਹੜੇ ਨੇ ਝੁਲਸ ਜਾਂਦੇ ਨੇ ਤੇ ਇਸੇ ਦਰਮਿਆਨ ਇੱਕ ਵਿਅਕਤੀ ਵੀ ਇਸੇ ਤਰੀਕੇ ਦੇ ਨਾਲ ਉਸਦੀ ਮੌਤ ਹੋ ਜਾਂਦੀ ਹੈ, ਅਕਾਲ ਚਲਾਣਾ ਕਰ ਜਾਂਦਾ ਹੈ, ਜ਼ਿੰਦਾ ਸੜ ਜਾਂਦਾ ਹੈ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, hoshiarpur ਦੀਆਂ ਇਹ ਤਸਵੀਰਾਂ ਨੇ, ਜਿੱਥੇ ਹੁਣ ਜਲੰਧਰ hoshiarpur ਹਾਈਵੇ ਜਿਹੜਾ ਹੈ ਉਹ ਜਾਮ ਕਰ ਦਿੱਤਾ ਗਿਆ ਹੈ। ਟੈਂਕਰ 'ਚੋਂ ਗਲਤ ਤਰੀਕੇ ਦੇ ਨਾਲ ਗੈਸ ਚੋਰੀ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪ੍ਰਸ਼ਾਸਨ ਨੂੰ ਪਤਾ ਸੀ। ਲੋਕਾਂ ਦਾ ਜੋ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਇਸ ਬਾਬਤ ਜਾਣਕਾਰੀ ਸੀ, ਪਰ ਕਿਸੇ ਨੇ ਵੀ ਸਮੇਂ ਰਹਿੰਦੇ ਸਾਰ ਨਹੀਂ ਲਈ। ਇਹ ਹਾਦਸਾ ਜਿਹੜਾ ਹੈ ਲੋਕਾਂ ਦੇ ਮੁਤਾਬਕ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਹੋਇਆ ਹੈ। ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਸਾਨੂੰ ਮੁਆਵਜ਼ਾ ਵੀ ਦਿੱਤਾ ਜਾਵੇ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇ। ਪਿੰਡ ਵਾਲੇ ਹੁਣ ਇਸ ਤਰੀਕੇ ਦੇ ਨਾਲ ਇਨਸਾਫ ਮੰਗ ਰਹੇ ਨੇ ਤੇ ਧਰਨਾ ਲਗਾ ਕੇ ਬੈਠੇ ਨੇ। ਧਮਾਕੇ ਤੋਂ ਬਾਅਦ ਇਹ ਦੁਕਾਨਾਂ ਕਿਸ ਤਰੀਕੇ ਦੇ ਨਾਲ ਢਹਿ ਢੇਰੀ ਹੋ ਚੁੱਕੀਆਂ ਨੇ। ਜੋ ਲੋਕਾਂ ਦੇ ਘਰਾਂ ਦੇ ਉੱਤੇ ਟੈਂਕੀਆਂ ਪਈਆਂ ਸੀ ਪਾਣੀ ਦੀਆਂ, ਉਹ ਕਿਸ ਤਰੀਕੇ ਦੇ ਨਾਲ ਪਿਘਲ ਚੁੱਕੀਆਂ ਨੇ। ਲੋਕ ਬਾਹਰ ਨਿਕਲੇ ਨੇ ਕਿਉਂਕਿ ਰਾਤ ਵੇਲੇ ਜਦੋਂ ਇਹ ਮੰਜ਼ਰ ਦੇਖਦੇ ਨੇ ਲੋਕ ਡਰ ਜਾਂਦੇ ਨੇ, ਪਰ ਜਦੋਂ ਸਵੇਰ ਹੁੰਦੀ ਹੈ, ਅੱਗ ਤੇ ਕਾਬੂ ਪਾ ਲਿਆ ਜਾਂਦਾ ਹੈ ਤਾਂ ਲੋਕ ਇੱਥੇ ਪਹੁੰਚਦੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ। ਰਸਤਾ ਤੁਸੀਂ ਦੇਖ ਸਕਦੇ ਹੋ ਬਲੌਕ ਹੋ ਚੁੱਕਾ ਹੈ। ਇਸ ਅੱਗ ਦੇ ਵਿੱਚ ਬੱਚੇ ਹੋਣ, ਬਜ਼ੁਰਗ ਹੋਣ, ਔਰਤਾਂ ਹੋਣ, ਸਭ ਝੁਲਸ ਜਾਂਦੇ ਨੇ। ਤਾਂ ਇਸ ਵੇਲੇ ਉਹ ਹਸਪਤਾਲਾਂ ਦੇ ਵਿੱਚ ਜ਼ੇਰੇ ਇਲਾਜ ਨੇ। ਪਰ ਪੰਜਾਬ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ, ਜਿੱਥੇ ਗੈਸ ਟੈਂਕਰ ਬਲਾਸਟ ਹੁੰਦਾ ਹੈ ਤੇ ਉਸ ਤੋਂ ਬਾਅਦ ਇਹ ਤਸਵੀਰਾਂ ਸਾਹਮਣੇ ਆਈਆਂ ਨੇ।
8 ਵਜੇ ਡਿਊਟੀ ਤੇ ਆਇਆ।
ਕਿ ਉੱਥੇ ਵੀ ਇਸ ਵਕਤ ਤਬਾਹੀ ਦਾ ਮੰਜ਼ਰ ਹੈ। ਦੁਕਾਨਾਂ ਦੇ ਅੰਦਰ ਪਿਆ ਸਮਾਨ, ਸੀਮਟ ਦੀਆਂ ਬੋਰੀਆਂ ਧਮਾਕੇ ਦੇ ਨਾਲ ਆਪਣੇ ਆਪ ਹੀ ਜਿਹੜਾ ਕਿ ਉਹ ਖੁੱਲ ਗਈਆਂ, ਕਿ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਗਰਾਊਂਡ ਤੇ ਹਾਲਾਤ ਕੀ ਨੇ। ਪਰ ਇਸ ਵੇਲੇ ਦੀ ਮੈਂ ਸਭ ਤੋਂ ਵੱਡੀ ਅਪਡੇਟ ਵੀ